ਆ ਸਾਡਾ ਅੰਮ੍ਰਿਤਸਰ, ਆਹ ਹਾਲਤ ਵੇਖੋ ਸਾਡੇ ਅੰਮ੍ਰਿਤਸਰ ਦੀ। ਆਹ ਸੰਗਮ ਸਿਨੇਮਾ ਏ, ਇੱਥੇ ਪੁਲਿਸ ਖਲੋਤੀ ਹੁੰਦੀ 24 ਘੰਟੇ। ਆਹ ਵੇਖੋ, ਹੁਣ ਕਿਹਨੂੰ ਕੀ ਕਹੀਏ? ਹੈਲੋ, ਇੱਧਰ ਓ ਬੀਬਾ, ਆਹ ਵੇਖੋ, ਅੰਮ੍ਰਿਤਸਰ ਤੇ ਪੁਲਿਸ ਖਲੋਤੀ ਹੁੰਦੀ ਆ। ਆਹ ਸੰਗਮ ਸਿਨੇਮਾ।
ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਅਕਾਲੀ ਦਲ ਦੇ ਲੀਡਰ Bikram Singh Majithia ਵੱਲੋਂ ਸਾਂਝੀ ਕੀਤੀ ਗਈ ਹੈ। ਇਹ ਜੋ ਵੀਡੀਓ ਹੈ, ਜਾਣਕਾਰੀ ਮੁਤਾਬਕ ਅੰਮ੍ਰਿਤਸਰ ਦੀ ਹੈ ਤੇ ਇਹ 'ਚ ਇੱਕ ਲੜਕੀ ਜੋ ਹੈ ਨਸ਼ੇ 'ਚ ਨਜ਼ਰ ਆ ਰਹੀ ਹੈ। ਵੱਡਾ ਦਾਅਵਾ ਜੋ ਅਕਾਲੀ ਦਲ ਦੇ ਲੀਡਰ Bikram Singh Majithia ਵੱਲੋਂ ਕੀਤਾ ਗਿਆ ਤੇ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਤੇ ਸਾਂਝੇ ਕਰਦੇ ਹੋਏ Bikram Singh Majithia ਨੇ Bhagwant Mann ਤੇ ਆਪ ਸਰਕਾਰ ਤੇ ਨਸ਼ੇ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ, ਕਿਉਂਕਿ Bhagwant Mann ਵੱਲੋਂ ਜੋ ਹੈ ਵੱਡਾ ਦਾਅਵਾ ਕੀਤਾ ਜਾ ਰਿਹਾ ਸੀ ਪੰਜਾਬ 'ਚ ਨਸ਼ਾ ਖਤਮ ਕਰਨ ਦਾ, ਤਾਂ ਉਸ ਵਿਚਕਾਰ ਹੀ ਹੁਣ ਜੋ ਹੈਗਾ Bikram Singh Majithia ਵੱਲੋਂ ਇਹ ਅੰਮ੍ਰਿਤਸਰ ਦੀ ਵਾਇਰਲ ਹੋਈ ਵੀਡੀਓ ਨੂੰ ਜੋ ਹੈ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਹੋਏ ਭਗਵੰਤ ਸਰਕਾਰ ਤੇ Bhagwant Mann ਤੇ ਵੱਡੇ ਸਵਾਲ ਖੜੇ ਕਰਤੇ ਨੇ। ਤੇ ਇਸ ਦੇ ਨਾਲ ਹੀ ਮਜੀਠੀਆ ਨੇ ਲਿਖਿਆ, Bhagwant Mann ਜੀ, ਚੁਟਕਲੇ, ਮਨਘੜਤ ਕਹਾਣੀਆਂ, ਹਵਾਈ ਗੱਲਾਂ ਛੱਡੋ, ਕੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ? ਸ਼ਰਮ ਕਰੋ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਘਟਨਾ। Bhagwant Mann ਤੇ ਪੰਜਾਬ ਪੁਲਿਸ ਨੂੰ ਟੈਗ ਕਰਦੇ ਹੋਏ Bikram Singh Majithia ਨੇ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ। ਜਾਣਕਾਰੀ ਮੁਤਾਬਕ ਜੋ ਇਹ ਵੀਡੀਓ ਹੈ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ, ਜਿਸ 'ਚ ਨਜ਼ਰ ਆ ਰਹੀ ਇਹ ਜੋ ਲੜਕੀ ਹੈ ਇਹ ਨਸ਼ੇ ਵਿੱਚ ਹੈ। ਵੱਡਾ ਦਾਅਵਾ ਜੋ ਹੈ Bikram Singh Majithia ਵੱਲੋਂ ਕੀਤਾ ਗਿਆ ਹੈ ਤੇ ਵੀਡੀਓ ਬਣਾਉਣ ਵਾਲੇ ਸ਼ਖਸ ਨੇ ਉਸ ਲੜਕੀ ਨੂੰ ਬੁਲਾਇਆ ਵੀ ਉਹ ਤੇ ਉਹ ਲੜਕੀ ਇੰਨੀ ਹਾਲਤ 'ਚ ਵੀ ਨਹੀਂ ਸੀ ਕਿ ਜਵਾਬ ਦੇ ਪਾਵੇ ਤੇ ਲੜਕੀ ਜੋ ਹੈ ਨਸ਼ੇ 'ਚ। ਵੱਡਾ ਦਾਅਵਾ ਅਕਾਲੀ ਦਲ ਦੇ ਲੀਡਰ Bikram Singh Majithia ਵੱਲੋਂ ਕੀਤਾ ਗਿਆ ਤੇ ਇਸ ਨੂੰ ਲੈ ਹੀ Bhagwant Mann ਨੂੰ ਜੋ ਹੈਗਾ Bikram Singh Majithia ਨੇ ਘੇਰ ਲਿਆ ਤੇ ਵੱਡੇ ਸਵਾਲ ਚੁੱਕੇ ਨੇ ਕਿ ਕੀ ਇਹ ਨਸ਼ਿਆਂ ਵਿਰੁੱਧ ਹੈ, ਕਿਉਂਕਿ ਦੱਸ ਦਈਏ ਕਿ ਭਗਵੰਤ ਸਰਕਾਰ ਵੱਲੋਂ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀਗੀ, ਯੁੱਧ ਨਸ਼ਿਆਂ ਵਿਰੁੱਧ, ਜਿਸ ਨੂੰ ਲੈ ਹੀ ਜੋ ਹੈ ਵੱਡੇ ਸਵਾਲ ਹੁਣ Bikram Singh Majithia ਨੇ ਭਗਵੰਤ ਸਰਕਾਰ ਆਪ ਤੇ ਚੱਕੇ ਨੇ। ਜ਼ਿਕਰ ਖਾਸ ਹੈ ਕਿ ਦਿੱਲੀ 'ਚ ਵੱਡੀ ਹਾਰ ਤੋਂ ਬਾਅਦ ਪੰਜਾਬ 'ਚ ਸਰਕਾਰ ਹੋਰ ਐਕਟਿਵ ਹੋ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਸਿਰਫ ਪੰਜਾਬ 'ਚ ਹੀ ਰਹਿ ਗਈ ਹੈ ਤੇ ਇਸ ਤੋਂ ਬਾਅਦ ਹੀ ਜੋ ਹੈਗੀ ਭਗਵੰਤ ਸਰਕਾਰ ਵੱਲੋਂ ਵੱਡਾ ਐਕਸ਼ਨ ਨਸ਼ਿਆਂ ਨੂੰ ਲੈ ਕੇ ਪੰਜਾਬ 'ਚ ਸ਼ੁਰੂ ਕੀਤਾ ਗਿਆ ਸੀ ਤੇ ਭਗਵੰਤ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਤੇ ਇਸ ਤੋਂ ਚੱਲਦੇ ਹੀ ਜੋ ਪੰਜਾਬ 'ਚ ਲਗਾਤਾਰ ਹੈਗੀ ਭਗਵੰਤ ਸਰਕਾਰ ਨਸ਼ਿਆਂ ਦੇ ਖਿਲਾਫ ਵੱਡੇ ਐਕਸ਼ਨ ਜੋ ਹੈ ਪੰਜਾਬ ਸਰਕਾਰ ਲੈ ਰਹੀ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਵੀ ਜਿਸੇ ਵੱਡਾ ਬਿਆਨ ਦਿੱਤਾ ਗਿਆ ਸੀ ਤੇ ਇਹ ਕਿਹਾ ਗਿਆ ਸੀ ਕਿ 31 ਮਈ ਤੱਕ ਜੋ ਹੈ ਪੰਜਾਬ 'ਚ ਨਸ਼ਾ ਜੋ ਹੈ ਖਤਮ ਹੋ ਜਾਏਗਾ। 31 ਮਈ ਜੋ ਸੀਗੀ ਇੱਕ ਡੈਡਲਾਈਨ ਜੋ ਸੀਗੀ ਪੰਜਾਬ ਸਰਕਾਰ ਵੱਲੋਂ ਜੋ ਸੀਗੀ ਤੇ ਪੁਲਿਸ ਵੱਲੋਂ ਦਿੱਤੀ ਗਈ ਸੀ ਕਿ 31 ਮਈ ਤੱਕ ਪੰਜਾਬ ਨਸ਼ੇ ਤੋਂ ਮੁਕਤ ਹੋ ਜਾਏਗਾ, ਲੇਕਿਨ 31 ਮਈ ਨਿਕਲ ਗਈ ਤੇ ਉਸ ਤੋਂ ਬਾਅਦ ਹੁਣ ਤੱਕ ਜੋ ਹੈ ਪੰਜਾਬ 'ਚ ਨਸ਼ਾ ਖਤਮ ਨਹੀਂ ਹੋਇਆ, ਜਿਸ ਨੂੰ ਲੈ ਹੀ ਆਏ ਦਿਨ ਜੋ ਵਿਰੋਧੀ ਨੇ ਲਗਾਤਾਰ ਭਗਵੰਤ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਘੇਰ ਲੈਂਦੇ ਨੇ। ਤੇ ਹੁਣ ਇਸ ਵਿਚਕਾਰ ਹੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ Bikram Singh Majithia ਵੱਲੋਂ, ਜਿਸ 'ਚ ਇੱਕ ਲੜਕੀ ਨਸ਼ੇ 'ਚ ਵਿਖਾਈ ਦੇ ਰਹੀ ਹੈ। ਅੰਮ੍ਰਿਤਸਰ ਦੀ ਜਾਣਕਾਰੀ ਮੁਤਾਬਿਕ ਇਹ ਵੀਡੀਓ ਹੈ ਤੇ ਹੁਣ ਇਸ ਵੀਡੀਓ ਨੂੰ ਲੈ ਕੇ ਅਕਾਲੀ ਦਲ ਦੇ ਲੀਡਰ Bikram Singh Majithia ਨੇ Bhagwant Mann ਤੇ ਨਸ਼ਿਆਂ ਦੇ ਖਿਲਾਫ ਚੱਲ ਰਹੀ ਮੁਹਿੰਮ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ।
ਦੱਸ ਦਈਏ ਕਿ ਬੀਤੇ ਕੱਲ੍ਹ ਜੋ ਹੈਗੇ Bhagwant Mann ਚੰਡੀਗੜ੍ਹ ਪਹੁੰਚੇ ਸਨ, ਜਿੱਥੇ ਹੁਣ ਪਹੁੰਚ ਉਹਨਾਂ ਨੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਭਾਸ਼ਣ ਦੌਰਾਨ ਜੋ ਹੈਗਾ Bikram Singh Majithia, ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਬਾਦਲ ਨੂੰ ਲੈ ਕੇ ਜੋ ਇੱਕ ਵੱਡਾ ਬਿਆਨ ਦਿੱਤਾ ਹੈ। ਜੀ ਹਾਂ, ਉਹਨਾਂ ਨੇ ਆਪਣੇ ਭਾਸ਼ਣ ਦੌਰਾਨ ਸੁਖਬੀਰ ਬਾਦਲ, ਹਰਸਿਮਰਤ ਤੇ ਬਿਕਰਮ ਮਜੀਠੀਆ ਦੇ ਰਿਸ਼ਤੇ ਤੇ ਵੱਡੀ ਜੋ ਟਿੱਪਣੀ ਹੈ ਉਹ ਕੀਤੀ ਸੀ।
ਆਪਦਾ ਦੇਖੋ ਭਾਈ, ਮੈਂ ਕਦੇ ਦੱਸਿਆ ਵੀ ਮਜੀਠੀਆ ਤੇ ਸੁਖਬੀਰ ਦੀ ਆਪਸ ਚ ਬਣਦੀ ਨਹੀਂ? ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਦੱਸਿਆ ਕਦੇ? ਆਪ ਚ ਇਕੱਠੇ ਨਹੀਂ ਬਹਿੰਦੇ, ਸਾਲੇ ਭਣੋਈ ਦੀ ਬਣਦੀ ਨਹੀਂ। ਮੈਂ ਕਦੇ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ? ਮੈਂ ਦੱਸਿਆ ਨੀ, ਮੇਰੀ ਆਦਤ ਹੀ ਹੈ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ। ਮੈਂ ਤਾਂ ਤੁਸੀਂ ਗਾਹਾਂ ਨਾਲ ਗੱਲ ਕਰਿਓ ਬਸ। ਯਾਰ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ। ਇਹ ਤਾਂ ਕਲਾਕਾਰ ਹੈ ਜੀ। ਕਹਿੰਦੇ ਕਿ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਕਲਾ ਰੱਬ ਬਖਸ਼ਦਾ ਜੀ, ਹਰੇਕ ਨੂੰ ਨਹੀਂ ਬਖਸ਼ਦਾ। ਕਲਾਕਾਰਾਂ ਨੂੰ ਤਾਂ ਪੈਸੇ ਲਾ ਕੇ ਦੇਖਣ ਜਾਂਦੇ ਆ, ਟਿਕਟਾਂ ਲਾ ਕੇ ਵੀ ਦੇਖ ਆਈਏ, ਗਾਣੇ ਸੁਣਦੇ ਆ ਟੀਵੀ ਤੇ। ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ? ਇਹ ਕੀ ਕਰਦੇ ਰਹੇ ਨੇ ਜੀ? ਆਪਦਾ ਪਿਛੋਕੜ ਦੇਖੇ ਕਦੇ?
ਤੇ ਉਸ ਤੋਂ ਬਾਅਦ ਹੀ ਹੁਣ ਅੱਜ Bikram Singh Majithia ਨੇ ਇਸ ਵੀਡੀਓ ਨੂੰ ਸ਼ੇਅਰ ਕਰਕੇ Bhagwant Mann ਨੂੰ ਠੋਕਵਾਂ ਜਵਾਬ ਦਿੱਤਾ ਹੈ ਤੇ Bhagwant Mann ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡੇ ਸਵਾਲ ਨਸ਼ੇ ਦੀ ਮੁਹਿੰਮ ਨੂੰ ਲੈ ਕੇ, ਯੁੱਧ ਨਸ਼ਾ ਵਿਰੁੱਧ ਦੀ ਜੋ ਮੁਹਿੰਮ ਭਗਵੰਤ ਸਰਕਾਰ ਵੱਲੋਂ ਚੱਲ ਰਹੀ ਹੈ ਉਸ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰ ਪੰਜਾਬ 'ਚ ਜੋ ਨਸ਼ਾ ਮੁਕਤ ਜੋ ਹੈ ਪੰਜਾਬ ਨੂੰ ਬਣਾਉਣ 'ਚ ਆਪ ਸਰਕਾਰ ਕਦੋਂ ਤੱਕ ਕਾਮਯਾਬ ਹੋ ਪਾਉਂਦੀ ਹੈ ਜਾਂ ਫਿਰ ਪਹਿਲੇ ਵਾਂਗ ਹੀ ਆਮ ਆਦਮੀ ਪਾਰਟੀ ਦਾ ਜੋ ਇਹ ਯੁੱਧ ਨਸ਼ਾ ਵਿਰੁੱਧ ਹੈ ਸਿਰਫ ਇੱਕ ਵੱਡਾ ਖੋਖਲਾ ਦਾਅਵਾ ਬਣ ਕੇ ਰਹਿ ਜਾਂਦਾ ਹੈ। ਬਾਕੀ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ 'ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.